ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ ਤੇ ਇਸ ਵਕਤ ਮੈਂ ਮੌਜੂਦ ਹੈ ਸਾਹਨੇਵਾਲ ਦੇ ਵਿੱਚ। ਤੁਸੀਂ ਮੇਰੇ ਪਿੱਛੇ ਅਨੰਤਮ ਸਟੂਡੀਓ ਦੇ ਵਿੱਚ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਵੁੱਡ ਦੀਆਂ ਕਾਫੀ ਜਿਹੜੀਆਂ ਪਲਾਈ ਵਗੈਰਾ ਹੈਗੀਆਂ ਵਾ। ਆਪਾਂ ਗੱਲਬਾਤ ਕਰਾਂਗੇ ਜਿਹੜੇ ਇੱਥੇ ਦੇ ਓਨਰ ਨੇ ਤੇ ਕੀ ਇਹਨਾਂ ਕੋਲ ਸਪੈਸ਼ਲ ਹੈ, ਕੀ ਇਹਨਾਂ ਕੋਲ ਖਾਸ ਹੈ, ਇਸ ਵਾਰ ਇਹ ਕੀ ਲੈ ਕੇ ਆਏ ਨੇ exhibition ਦੇ, ਕੀ ਇਹਨਾਂ ਦੀ ਲਾਈਫ ਹੈ, ਸਾਰੀ ਜਾਣਕਾਰੀ ਲਵਾਂਗੇ। ਜਿਹੜੇ ਸਾਡੇ ਨਾਲ ਮੌਜੂਦ ਨੇ ਹੁਣ ਓਨਰ, ਆਪਾਂ ਕਰਦੇ ਉਹਨਾਂ ਨਾਲ ਗੱਲਬਾਤ। ਹੁਣ ਅਨੰਤਮ ਸਟੂਡੀਓ ਤੋਂ ਰੋਹਨ ਜੀ ਜਿਹੜੇ ਓਨਰ ਨੇ ਸਾਡੇ ਨਾਲ ਮੌਜੂਦ ਨੇ, ਜਾਣਕਾਰੀ ਲਵਾਂਗੇ ਸਾਰੀ ਇਹਨਾਂ ਦੇ ਕੋਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਸਰ ਜੀ, ਆਪਣੇ ਕੋਲ ਇਸ ਵਾਰ ਕੀ ਤੁਸੀਂ ਖਾਸ ਲੈ ਕੇ ਆਏ ਹੋ exhibition ਦੇ ਵਿੱਚ, ਤੇ ਸਭ ਤੋਂ ਇਹ ਦੱਸੋ ਕਿ ਰਿਸਪੌਂਸ ਕੀ ਰਿਹਾ ਆਪਣਾ exhibition ਦਾ?
ਦੇਖੋ, ਲੁਧਿਆਣਾ ਨੇ ਅੱਜ ਤੱਕ, ਓਕੇ, ਲੁਧਿਆਣਾ ਨੇ ਦੇਖੋ ਅੱਜ ਤੱਕ ਕਦੀ ਡਿਸਅਪੁਆਇੰਟ ਕੀਤਾ ਨਹੀਂ ਹੈ ਲੁਧਿਆਣੇ 'ਚ ਰਹਿ ਕੇ। ਬਾਕੀ ਸਾਨੂੰ 25 ਸਾਲ ਹੋ ਗਏ ਇਸ ਇੰਡਸਟਰੀ ਦੇ ਵਿੱਚ। ਸਾਡੀ ਬੇਸਿਕਲੀ ਪੇਰੈਂਟ ਕੰਪਨੀ ਸ਼ਹਿਨਸ਼ਾਹ ਪਲਾਈਵੁੱਡ ਹੈਗੀ ਹੈ, ਉੱਥੇ ਪਲਾਈਵੁੱਡ ਦੀ ਅਸੀਂ ਮੈਨੂਫੈਕਚਰਿੰਗ ਕਰ ਰਹੇ ਹਾਂ। ਫਰੋਮ ਲਾਸਟ 2 ਇਅਰਸ ਅਸੀਂ ਇਹ ਪੈਨਲਸ ਲੈ ਕੇ ਆਏ ਹਾਂ। ਇੱਕ ਤਰ੍ਹਾਂ ਦਾ ਸਟੋਨਸ ਦਾ, ਨੈਚੁਰਲ ਸਟੋਨ ਜਿਹੜਾ ਹੁੰਦਾ ਹੈ, ਉਹਦਾ ਅਸੀਂ ਸਬਸਟੀਟਿਊਟ ਲੈ ਕੇ ਆਏ ਹਾਂ। ਸਭ ਤੋਂ ਇਹਦੇ ਖਾਸ ਗੱਲ ਕੀ ਹੈ, ਫਲੈਕਸੀਬਲ ਹੈ। ਜਿਵੇਂ ਦੇਖ ਸਕਦੇ ਹੋ ਤੁਸੀਂ ਇੱਧਰ ਫਲੈਕਸੀਬਿਲਿਟੀ।
ਪਰ ਸਰ, ਤੁਸੀਂ ਸਟੋਨ ਦੀ ਗੱਲ ਕੀਤੀ ਆ, ਇਹ ਤਾਂ ਮੈਨੂੰ ਲੱਕੜ ਲੱਗਦੀ ਨਹੀਂ।
ਨਹੀਂ।
ਇਹ ਲੱਕੜ ਨਹੀਂ ਹੈ।
ਨਹੀਂ, ਲੱਕੜ ਨਹੀਂ ਹੈ। ਤੁਸੀਂ ਫੀਲ ਕਰੋਗੇ ਤੁਹਾਨੂੰ ਦੂਰੋਂ, ਕਿਉਂਕਿ ਇਹ ਲੱਕੜ ਵਰਗਾ ਟੈਕਸਚਰ ਹੀ ਹੈ, ਕਲਰ ਅਸੀਂ ਇਹ ਲੱਕੜ ਵਰਗਾ ਕੀਤਾ ਹੈ।
ਓਕੇ।
ਇਹਦੀ ਸਭ ਤੋਂ ਵੱਡੀ ਗੱਲ ਹੈ, ਪੇਂਟੇਬਲ ਹੈ। ਦੂਸਰੀ ਵਧੀਆ ਗੱਲ ਇਹਦੀ ਇਹ ਹੈਗੀ ਹੈ, ਤੁਸੀਂ ਇਹਨੂੰ ਪਿੱਲਰ ਤੇ ਘੁਮਾਉਣਾ ਹੈ, ਕਿਤੇ ਰਾਉਂਡ ਸ਼ੇਪ ਵਿੱਚ ਘੁਮਾਉਣਾ ਹੈ, ਤੁਸੀਂ ਈਜ਼ੀਲੀ ਬੈਂਡ ਕਰ ਸਕਦੇ ਹੋ। ਜਿਵੇਂ ਕਿ ਤੁਹਾਨੂੰ ਇੱਥੇ ਤਿੰਨ ਰਾਉਂਡਸ ਆਪਾਂ ਦਿੱਤੇ ਆ। ਹੁਣ ਇਹ ਜਿਵੇਂ ਫੈਬਰਿਕ ਡਿਜ਼ਾਈਨ ਹੈ, ਇਹ ਫੈਬਰਿਕ ਡਿਜ਼ਾਈਨ ਨੂੰ ਅਸੀਂ ਰਾਉਂਡ ਵਿੱਚ ਕਰਵ ਕੀਤਾ ਹੈ। ਤੁਸੀਂ ਸਟੇਅਰ ਕੇਸ ਤੇ ਯੂਜ਼ ਕਰ ਸਕਦੇ ਹੋ, ਕੋਈ ਕਰਵਡ ਵਾਲ ਹੈ ਉਹਦੇ ਯੂਜ਼ ਕਰ ਸਕਦੇ ਹੋ, ਵੈਨਿਟੀ 'ਚ ਯੂਜ਼ ਕਰ ਸਕਦੇ ਹੋ, ਵਾਸ਼ਰੂਮ, ਸਾਰਾ ਐਕਸਟੀਰੀਅਰ ਗ੍ਰੇਡ ਪ੍ਰੋਡਕਟ ਹੈ। ਹੁਣ ਜਿਵੇਂ ਇੱਕ ਇਹ ਡਿਜ਼ਾਈਨ ਹੈਗਾ, ਅਗਰ ਆਪਾਂ ਇਹਨੂੰ ਪੱਥਰ ਵਿੱਚ ਲਵਾਂਗੇ, 200-250 ਰੁਪਏ ਸਕੁਅਰ ਫੀਟ ਪੱਥਰ ਨੂੰ ਚਿਜ਼ਲ ਕਰਨ ਦਾ ਖਰਚਾ ਹੈ। ਜੋ ਇਹਦੀ ਸ਼ੀਟ ਦੀ ਕੋਸਟ ਤੇ ਪੱਥਰ ਦਾ ਖਰਚਾ ਅਲੱਗ, ਜੋ ਇਹ ਸ਼ੀਟ ਦੀ ਕਾਸਟ ਹੈ ਉਹ 1/3 ਹੈ ਜੋ ਐਕਚੁਅਲ ਫਾਈਨਲ ਕਾਸਟ ਆਉਂਦੀ ਹੈ। ਹੁਣ ਇਹ ਕੁਝ
ਇਹ ਸਰ ਇੱਕ ਮਿੰਟ, ਸੌਰੀ ਮੈਂ ਤੁਹਾਨੂੰ ਟੋਕ ਰਿਹਾ ਵਿੱਚ। ਇਹ ਸਰ ਜਿਹੜੀ ਇਹ ਚੌੜਾਈ ਹੈ, ਇਹ ਚੌੜਾਈ ਕਿੰਨੇ ਇੰਚ ਦੀ ਹੈ ਕਿ ਇਹ ਇਕੱਲਾ ਇਹ ਜਿਹੜੀ
ਨਹੀਂ, ਇਹ ਸ਼ੀਟ ਹੈ, ਇਹ ਸ਼ੀਟ ਦੀ ਥਿਕਨੈਸ ਹੀ
ਇਸ ਤਰ੍ਹਾਂ ਕਿ ਆਪਾਂ ਵਾਲਪੇਪਰ ਟਾਈਪ ਕਹਿ ਸਕਦੇ ਹਾਂ?
ਨਹੀਂ, ਵਾਲਪੇਪਰ ਨਹੀਂ।
ਉਹ ਅਲੱਗ ਚੀਜ਼ ਹੁੰਦੀ ਹੈ।
ਉਹ ਅਲੱਗ ਚੀਜ਼ ਆ ਗਈ। ਇਹ ਐਕਚੁਅਲ ਸਟੋਨ ਦੇ ਨਾਲ ਹੀ ਬਣੀ ਹੈ।
ਅੱਛਾ, ਸਟੋਨ ਨਾਲ ਬਣੀ ਹੋਈ ਹੈ।
ਸਟੋਨ ਦਾ ਜਿਹੜਾ ਪਾਊਡਰ ਹੁੰਦਾ ਹੈ, ਉਹਨੂੰ ਕੰਪਰੈਸ ਕਰਕੇ ਕਲੇ ਨਾਲ ਮਿਕਸਚਰ ਕਰਕੇ ਉਹਦੇ ਨਾਲ ਹੀ ਚੀਜ਼ ਬਣੀ ਹੋਈ ਹੈ।
ਠੀਕ ਹੈ ਜੀ।
ਇਹਦੀ ਖਾਸ ਗੱਲ ਹੀ ਇਹੀ ਹੈ, ਹੁਣ ਜਿਵੇਂ ਤੁਸੀਂ ਲੱਗੀ ਹੈ ਕਿਸੇ ਨੂੰ, ਤੁਸੀਂ ਇਹ ਜਿਵੇਂ ਹੁਣ ਡਿਜ਼ਾਈਨ ਇਹਦੇ ਟੱਚ ਕਰਕੇ ਦੇਖੋ ਤੁਸੀਂ।
ਹਾਂਜੀ, ਹਾਂਜੀ।
ਤੁਹਾਨੂੰ ਇਹ ਲੱਗੂਗਾ ਵੀ ਪੱਥਰ ਹੀ ਪੱਥਰ ਹੀ ਲੱਗਾ ਹੋਇਆ।
feel ਹੋ ਰਿਹਾ ਪੱਥਰ ਆ, ਬਿਲਕੁਲ, ਬਿਲਕੁਲ।
ਇਹ ਵਾਟਰਫਾਲ ਦੇ ਪਿੱਛੇ ਤੁਸੀਂ ਲਗਾ ਸਕਦੇ ਹੋ, ਘਰਾਂ ਦੇ ਬਾਹਰ ਲਗਾ ਸਕਦੇ ਹੋ, ਐਕਸਟੀਰੀਅਰ ਗ੍ਰੇਡ ਹੈ।
ਠੀਕ ਹੈ। ਸਰ, ਇਹਦੀ ਆਪਾਂ ਲਾਈਫ ਦੀ ਗੱਲ ਕਰੀਏ, ਕੀ ਲਾਈਫ ਹੈਗੀ ਹੈ? ਜਿਸ ਤਰ੍ਹਾਂ ਤੁਸੀਂ ਕਹਿੰਦੇ ਘਰਾਂ ਦੇ ਬਾਹਰ ਲਗਾ ਰਹੇ ਹੋ, ਜਿਸ ਤਰ੍ਹਾਂ ਕੋਈ ਮੌਸਮ ਦਾ ਚੇਂਜ ਹੁੰਦਾ ਰਹਿੰਦਾ, ਚਾਹੇ ਗਰਮੀ ਚਾਹੇ ਸਰਦੀ, ਗਰਮੀਆਂ ਦੇ ਵਿੱਚ ਦੀ ਗੱਲ ਕਰਨਾ, ਜਾਂ ਬਰਸਾਤਾਂ ਦੀ ਗੱਲ ਕਰਨਾ ਸਰ, ਜਿਸ ਤਰ੍ਹਾਂ ਜੋ ਇਹਦਾ ਕਲਰ ਹੈ ਇਹੀ ਰਹੇਗਾ ਜਾਂ ਡਲ ਹੋ ਜਾਏਗਾ ਸਰ?
ਨਹੀਂ, ਇਹ ਦੇਖੋ, ਸਭ ਤੋਂ ਵੱਡੀ ਗੱਲ ਹੈ ਪੇਂਟੇਬਲ ਹੈ। ਪਹਿਲਾ ਕੁਐਸਚਨ ਤੁਹਾਡਾ ਡਲ ਹੋ ਜਾਊਗਾ, ਪੇਂਟੇਬਲ ਹੈ। ਜਦ ਤੁਹਾਡਾ ਮਨ ਕੀਤਾ, 2, 4, 5 ਸਾਲ ਬਾਅਦ ਤੁਸੀਂ ਪੇਂਟ ਕਰਾ ਕੇ ਫਰੈਸ਼ ਫੀਲ ਲੈ ਸਕਦੇ ਹੋ।
ਓਕੇ, ਤੇ ਪੇਂਟ ਵੀ ਕਰ ਸਕਦੇ ਆਪਾਂ?
ਪੇਂਟ ਹੈ, ਪੇਂਟ ਕੀਤਾ ਹੋਇਆ ਆਲਰੇਡੀ। ਇਹ Paint ਕੀਤਾ ਹੋਇਆ ਆਲਰੇਡੀ।
Okay sir. ਠੀਕ ਹੈ।
ਤੇ ਦੂਸਰਾ ਤੁਹਾਡਾ ਕੁਐਸਚਨ ਆ ਗਿਆ ਕਿ ਲਾਈਫ ਕਿੰਨੀ ਹੈ। 15-20 ਸਾਲ ਦੀ ਗਾਰੰਟੀ ਅਸੀਂ ਦੇ ਰਹੇ ਹਾਂ।
Okay sir.
15-20 ਸਾਲ ਇਹ ਪ੍ਰੋਡਕਟ ਨੂੰ ਕੁਝ ਨਹੀਂ ਹੋਣਾ। ਤੁਸੀਂ ਬੋਰ ਹੋ ਜਾਓਗੇ, ਇਹ ਨਹੀਂ ਬੋਰ ਹੋਊਗਾ।
ਠੀਕ ਹੈ।
ਇਹ ਡਿਜ਼ਾਈਨ ਨਹੀਂ ਬੋਰ ਹੋਊਗਾ।
ਸਕੁਅਰ ਫੁੱਟ ਕੀ ਹੈਗਾ ਸਰ ਇਹਦਾ?
ਇਹ ਡਿਪੈਂਡ ਕਰਦਾ ਹੈ ਆਪਣਾ ਡਿਜ਼ਾਈਨ ਦੇ ਅਕੋਰਡਿੰਗ, ਜਿਵੇਂ ਥੋੜਾ ਜਿਹਾ ਡੈਪਥ ਇਹਦੀ ਜ਼ਿਆਦਾ ਹੈ, ਇਹ 300, 350 ਰੁਪਏ ਸਕੁਅਰ ਫੀਟ ਤੋਂ ਸ਼ੁਰੂ ਹੋ ਜਾਂਦੇ ਆ product ਇਹ ਵਾਲੇ।
okay sir. ਅੱਛਾ ਸਰ, ਇੱਕ ਚੀਜ਼ ਹੈ ਕਿ ਜਿਸ ਤਰ੍ਹਾਂ ਕਸਟਮਰ ਦੀ ਡਿਮਾਂਡ ਜਿਸ ਤਰ੍ਹਾਂ ਦੀ ਹੋਏਗੀ, ਤੁਸੀਂ ਉਸ ਤਰ੍ਹਾਂ ਪ੍ਰੋਵਾਈਡ ਕਰਾ ਦੇਂਗੇ ਉਹ ਕਸਟਮਰ?
ਨਹੀਂ, ਇਹ ਦੇਖੋ, ਕਲਰ ਇਹਦੇ ਚ ਆਪਸ਼ਨਸ ਅਸੀਂ ਕਾਫੀ ਦੇ ਦਿੰਦੇ ਆ, ਲੇਕਿਨ ਪੈਟਰਨ ਜੋ ਤੁਹਾਨੂੰ ਦਿਖ ਰਿਹਾ ਹੈ, ਇਹ ਚੀਜ਼ ਹੈ, ਕਿਉਂਕਿ ਇਹ ਚੀਜ਼ ਸਾਰੀ ਹੈਗੀ ਇੰਪੋਰਟਡ, ਠੀਕ ਹੈ, ਕੋਰੀਆ ਦਾ ਪ੍ਰੋਡਕਟ ਹੈ ਇਹ ਵਾਲਾ, ਤੇ ਨਾਰਥ ਇੰਡੀਆ ਚ we are the first one ਜਿਨ੍ਹਾਂ ਨੇ ਇਹ ਚੀਜ਼ ਇੱਥੇ ਲੈ ਕੇ ਆਇਆ, ਇੰਟਰੋਡਿਊਸ ਕੀਤੀ ਹੈ।
ਉਹੀ ਚੀਜ਼। ਸਰ, ਜਿਸ ਤਰ੍ਹਾਂ ਕਿ ਇਹ ਦੇਖਣ में ਮੈਂ ਪਹਿਲਾਂ ਲੱਕੜ ਹੀ ਸਮਝਿਆ ਸੀ ਲੱਕੜ ਹੈ।
ਹਾਂਜੀ, ਹਾਂਜੀ।
ਇਹ ਵੀ ਸਟੋਨ ਦੇ ਨਾਲ ਬਣਿਆ ਹੋਇਆ?
ਸਾਰਾ ਸਟੋਨ ਦੇ ਨਾਲ, ਸਟੋਨ ਦੇ ਨਾਲ।
ਸਾਰਾ ਸਟੋਨ ਦੇ ਨਾਲ। ਇਹਦੀ ਲਾਈਫ ਕੀ ਹੈ ਤੇ ਸਰ ਇਹ ਕਿੰਨੇ ਸਕੁਅਰ ਫੁੱਟ ਹੈ? ਇਹ ਸੇਮ ਹੀ ਹੈ?
ਇਹ ਜਿਵੇਂ 350 ਕਾਸਟ ਕਰਦਾ ਹੈ, ਇਹ ਕੁਝ ਆਪਣਾ 325, ਮਤਲਬ ਜ਼ਿਆਦਾ ਫਰਕ ਨਹੀਂ ਹੈ, ਜਸਟ 25 ਜਾਂ 30 ਰੁਪਏ ਜਾਂ
25 ਰੁਪਏ ਦਾ ਫਰਕ ਹੈਗਾ ਸਰ। ਇਹ 25-30 ਰੁਪਏ ਦੇ ਵਿੱਚ ਫਰਕ ਕੀ ਹੋਊਗਾ ਸਰ ਦੋਨਾਂ ਦੇ?
ਡਿਜ਼ਾਈਨਿੰਗ ਦਾ, ਡਿਜ਼ਾਈਨਿੰਗ ਡਿਜ਼ਾਈਨ।
Designing ਦਾ।
ਹੁਣ ਦੇਖੋ ਨਾ, ਜਿਵੇਂ ਇਹਦੇ ਮਟੀਰੀਅਲ ਜ਼ਿਆਦਾ ਲੱਗਿਆ, ਡੈਪਥ ਜ਼ਿਆਦਾ ਹੈ, ਥੋੜਾ ਜ਼ਿਆਦਾ ਹੈ, ਇਹਦੇ ਮਟੀਰੀਅਲ ਘੱਟ ਲੱਗਿਆ, ਥੋੜਾ ਘੱਟ ਹੈ, ਉਹ ਮੋਲਡਸ ਦੇ ਅਕੋਰਡਿੰਗ ਸਾਰਾ
ਠੀਕ ਹੈ ਸਰ। ਸਰ, ਹੋਰ ਦੱਸੋ ਕੀ ਹੈਗਾ ਆਪਣੇ ਕੋਲ?
ਹੋਰ ਆਪਣੇ ਕੋਲ ਫਲੂਟਡ ਪੈਨਲਸ ਹੈ। ਫਲੂਟ ਆਪਾਂ ਲੈ ਕੇ ਜਾਂਦੇ ਆ ਸਾਰੇ ਲੋਕੀ, ਜਿਵੇਂ ਫਲੂਟ ਪਿੱਲਰਸ ਦੇ ਫਲੂਟਡ ਆਪਾਂ ਕਰਦੇ ਆ, ਮਾਰਬਲ ਪ੍ਰਿੰਟ ਹੈ ਇਹਦੇ ਉੱਪਰ ਲੱਗਿਆ, ਤੁਹਾਨੂੰ ਐ ਲੱਗੂਗਾ ਮਾਰਬਲ ਹੀ ਹੈ। ਹੁਣ ਜਿਵੇਂ ਇੱਕ ਕਰਵਡ ਵਾਲ ਆਪਾਂ ਦਿੱਤੀ ਹੈ ਇੱਥੇ ਬੈਕ ਸਾਈਡ ਤੇ ਹੋਏ ਤੇ।
ਓਕੇ, ਅੱਛਾ ਸਰ, ਮੈਂ ਇੱਕ ਚੀਜ਼, ਇੱਕ ਮਿੰਟ ਪਲੀਜ਼, ਇੱਧਰ ਆਣਾ ਜਰਾ। ਮੈਂ ਇਹਦੇ ਬਾਰੇ ਪੁੱਛਣਾ ਚਾਹੁੰਦਾ ਸਰ, ਤੁਸੀਂ ਇਹਦੇ ਬਾਰੇ ਦੱਸਿਆ ਸੀਗਾ।
ਹਾਂਜੀ।
ਇਹਦੇ ਵਿੱਚ ਸਰ ਜੀ ਕੋਈ ਜਿਸ ਤਰ੍ਹਾਂ ਆਪਾਂ ਇਹਨੂੰ ਕੀ ਕਹਿੰਦੇ ਆ ਮੋਟਾਪੇ ਦੇ ਵਿੱਚ, ਹਾਂਜੀ, ਕਿੰਨਾ ਕੁ ਇੰਚ, ਕਿੰਨੇ ਇੰਚ ਦੀ ਹੁੰਦੀ ਹੈ ਇਹ?
ਇਹ ਦੇਖੋ, ਜਿਹੜੀ ਡੈਪਥ ਹੈਗੀ ਹੈ ਇਹਦੀ 2 mm, 3 mm ਹੈਗੀ ਹੈ ਡੈਪਥ ਜਿਹੜੀ ਹੈ, ਚੌੜਾਈ ਹੈਗੀ ਹੈ ਆਪਣਾ 8-9 mm ਆ ਜਾਂਦੀ ਹੈ।
ਠੀਕ ਹੈ।
8-9 mm।
ਤੇ ਇਹ ਸਰ ਜੀ ਆਪਣਾ ਕਸਟਮਰ ਨੂੰ ਜਿਸ ਤਰ੍ਹਾਂ ਦੇ ਪੈਸੇ ਕਸਟਮਰ ਪੇ ਕਰੇਗਾ, ਉਸ ਹਿਸਾਬ ਨਾਲ ਚੌੜਾਈ mm ਵਧਦੀ ਜਾਏਗੀ?
ਨਹੀਂ, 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 ਇਹ ਮਟੀਰੀਅਲ ਐਜ਼ it is ਹੀ ਹੈ, ਇੰਪੋਰਟਡ ਹੈ, ਤੁਹਾਨੂੰ ਜਿਵੇਂ ਦੱਸਿਆ ਕੋਰੀਆ ਤੋਂ ਆਇਆ। ਸਿਰਫ ਇਹਦੇ ਚ ਆਪਾਂ ਕਲਰ ਚੇਂਜ ਕਰ ਸਕਦੇ ਹਾਂ, ਬਾਕੀ ਮਟੀਰੀਅਲ ਐਜ਼ it is ਜੋ ਤੁਸੀਂ ਦੇਖ ਰਹੇ ਹੋ।
Colour change ਕਰ ਸਕਦੇ ਹਾਂ। ਮੋਟਾ ਮੋਟਾ ਦੱਸ ਦਿਓ ਕਲਰ ਕਿਹੜੇ ਕਿਹੜੇ ਅਵੇਲੇਬਲ ਆ, ਮੋਟਾ ਮੋਟਾ ਦੱਸ ਦਿਓ।
ਜਿਹੜਾ ਤੁਹਾਨੂੰ ਪਸੰਦ ਹੈ ਕਲਰ।
ਜਿਹੜਾ ਪਸੰਦ ਹੈ।
ਜਿਹੜਾ ਪਸੰਦ ਹੈ, ਤੁਸੀਂ ਸ਼ੇਡ ਗਾਰਡ ਕਲਰ ਬਣਵਾਉਣਾ ਵਾਟਰ ਬੇਸ ਨਾਲ, ਤੁਸੀਂ ਉੱਥੇ ਕਰ ਦਿਓ।
ਉਸ ਤਰ੍ਹਾਂ ਦਾ। ਅੱਛਾ ਸਰ, ਜਿਸ ਤਰ੍ਹਾਂ ਕਿ ਘਰ ਦੇ ਵਿੱਚ ਜਾ ਕੇ ਤੁਸੀਂ ਆਪਣਾ ਫਿਟਿੰਗ ਵਗੈਰਾ ਕਿਸ ਤਰ੍ਹਾਂ?
ਹਾਂਜੀ, ਸਾਰੀ ਟੀਮ ਸਾਡੀ ਪ੍ਰੋਫੈਸ਼ਨਲ ਅਵੇਲੇਬਲ ਹੈ, ਸਾਡੀ ਕੰਸਲਟੈਂਸੀ ਟੀਮ ਹੈ। ਕੁਝ ਉਹਨਾਂ ਨੂੰ ਸੁਜੈਸ਼ਨਸ ਚਾਹੀਦੀਆਂ, ਕਿਹੜਾ ਡਿਜ਼ਾਈਨ ਕਿੱਥੇ ਅੱਛਾ ਲੱਗਦਾ, ਉਹ ਸਾਡੀ ਟੀਮ ਅਵੇਲੇਬਲ ਹੈ।
ਜਿਹੜੀ ਤੁਸੀਂ 350 ਜਾਂ 325 ਸਕੁਅਰ ਫੁੱਟ ਦੱਸੀ ਆ, ਇਨਕਲੂਡ?
ਹਾਂਜੀ। ਕੰਸਲਟੈਂਸੀ ਐਂਡ ਸ਼ੀਟ the price, installation ਐਕਸਟਰਾ, ਉਹ ਐਕਸਟਰਾ।
ਉਹ ਅਲੱਗ, ਅਲੱਗ
ਉਹ ਕਲਾਇੰਟ ਦੀ ਕਾਲ ਹੈ, ਉਹ ਆਪਣੇ ਤੋਂ ਕਰਵਾਉਣਾ ਚਾਹੁੰਦੇ ਆ ਕਿ ਸਾਡੀ ਟੀਮ ਉਹਨਾਂ ਦੀ, ਹਾਂ, ਕਿਸੇ ਹੋਰ ਦੀ।
ਠੀਕ ਹੈ ਜੀ। ਉਹ ਜਾਂ ਕਿਸੇ ਹੋਰ ਤੋਂ। ਠੀਕ ਹੈ ਜੀ।
ਸਾਡੀ ਕੰਸਲਟੈਂਸੀ ਤੇ ਆਪਣਾ ਪ੍ਰੋਡਕਟ ਦਾ ਪ੍ਰਾਈਸਿਸ ਹੈ।
ਠੀਕ ਹੈ। ਅੱਛਾ ਸਰ, ਆਪਣਾ ਆਲ ਪੰਜਾਬ ਦੇ ਵਿੱਚ ਹੈਗਾ?
ਸਾਡਾ ਪੈਨ ਇੰਡੀਆ ਵਿੱਚ।
ਪੈਨ ਇੰਡੀਆ ਦੇ।
ਪੈਨ ਇੰਡੀਆ ਚ।
ਤੇ ਸਰ ਪਲੀਜ਼ ਤੁਸੀਂ ਉਧਰ ਵੀ ਕੁਝ ਦਿਖਾਣਾ ਚਾਹੁੰਦੇ ਸੀਗੇ, ਆਈਏ।
ਤੁਹਾਨੂੰ ਦਿਖਾਉਂਦੇ ਹਾਂ ਇੱਧਰ ਵੀ ਕੁਝ।
ਇੱਧਰ।
ਹਾਂਜੀ।
ਹੁਣ ਇਹ ਆਪਾਂ ਵਾਲ ਕ੍ਰੀਏਟ ਕੀਤੀ ਹੈ, ਤੁਸੀਂ ਇੱਧਰ ਟੱਚ ਕਰਕੇ ਦੇਖੋ ਕਿਵੇਂ ਫਲੈਕਸੀਬਿਲਿਟੀ।
ਕੀ ਬਾਤ ਹੈ ਸਰ! ਇਹਨੂੰ ਕੀ ਚੀਜ਼ ਹੈ? ਇਹ ਵੀ ਸਰ ਸਟੋਨ ਦੇ ਨਾਲ ਬਣਿਆ ਹੈ?
ਸੇਮ ਸੇਮ ਚੀਜ਼ ਹੈ, ਸੇਮ ਜੋ ਡਿਜ਼ਾਈਨ ਦੇਖੇ, ਇੱਕ ਡਿਜ਼ਾਈਨ ਇਹ ਵਾਲਾ ਇਹਦੇ ਚ ਹੈਗਾ। ਇਹਨੂੰ ਆਪਾਂ ਗ੍ਰੇ ਚ ਮੋਲਡ ਕੀਤਾ।
ਠੀਕ ਹੈ।
ਹਾਂਜੀ।
ਅੱਛਾ, ਬਾਈ ਚਾਂਸ ਜੇ ਕਸਟਮਰ ਜਿਸ ਤਰ੍ਹਾਂ ਕਿ ਬਰਾਊਨ ਦੇ ਵਿੱਚ ਲੈਣਾ ਚਾਹਵੇ ਤੇ?
ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਤੁਸੀਂ ਆਪਣੇ ਕੋਟ ਵਾਲਾ ਕਲਰ ਕਰਨਾ, ਉਹ ਵੀ ਹੋ ਜਾਊਗਾ।
ਆਪਸ਼ਨ ਹੈਗੀ ਆ ਮਤਲਬ।
ਅਨਲਿਮਿਟਿਡ ਹੈ, ਅਣਗਿਣਤ
ਤੇ ਇਹ ਕਿਸ ਤਰ੍ਹਾਂ ਸਕੁਅਰ ਫੁੱਟ ਆ ਸਰ?
ਇਹ ਵਾਲਾ ਕੁਝ ਆਪਣਾ 400, 425 ਰੁਪਏ ਪੈ ਜਾਂਦਾ ਹੈ।
ਤੇ ਇਹ ਸਰ ਜੀ 350, ਉੱਪਰ ਦੂਸਰਾ 350 ਸੀ, ਇਹ 400, 425, ਇਹ ਚ ਕੀ ਸਰ ਜੀ?
ਹੁਣ ਜਿਵੇਂ ਡੈਪਥ ਹੈ, ਡਿਜ਼ਾਈਨ ਹੈ ਵਾਲਾ, ਹੁਣ ਜਿਵੇਂ ਡਿਜ਼ਾਈਨ ਹੈ ਪੂਰਾ ਪ੍ਰੋਪਰ ਚੱਲ ਰਿਹਾ, ਨਾਲ ਆਪਾਂ ਦੂਜੀ ਸ਼ੀਟ ਲਗਾਵਾਂਗੇ, ਆਪਾਂ ਵੀ ਗਰੂਵ ਦੇ ਸਕਦੇ ਹਾਂ, ਵੀ ਡਿਜ਼ਾਈਨ ਬਣ ਸਕਦਾ ਹੈ।
ਠੀਕ ਹੈ।
ਡਿਜ਼ਾਈਨਿੰਗ ਦੇ ਉੱਪਰ ਹੈ, ਮੋਲਡਸ ਦਾ ਹੈਗਾ।
ਠੀਕ ਹੈ। ਅੱਛਾ ਸਰ, ਇਹਦਾ ਵੀ ਕੋਈ ਕਲਰ ਫੇਡ ਨਹੀਂ ਹੋਊਗਾ?
ਨਹੀਂ, ਗਾਰੰਟੀ, ਗਾਰੰਟੀ 15 ਸਾਲ, 20 ਸਾਲ ਦੀ ਸਾਡੀ ਆਪਣੀ
ਗਾਰੰਟੀ ਹੈਗੀ ਹੈ। ਠੀਕ ਹੈ ਸਰ। ਹੋਰ ਸਰ ਕੀ ਹੈਗਾ ਆਪਣੇ ਕੋਲ ਖਾਸ?
ਹੋਰ ਬਾਕੀ ਆਪਣੀ ਪਲਾਈਵੁੱਡ ਦੀ ਹੈ, ਆਪਣਾ ਮੈਨੂਫੈਕਚਰਿੰਗ ਹੈ ਇਨ ਹਾਊਸ। ਪਲਾਈਵੁੱਡ ਦੀ ਫੈਕਟਰੀ ਹੈ, ਇਹਦੀ ਆਪਣਾ 20 ਸਾਲ ਦੀ ਅਸੀਂ ਗਾਰੰਟੀ ਦੇ ਰਹੇ ਹਾਂ।
ਠੀਕ ਹੈ।
ਆਪਣੇ 3 ਦਿਨ ਤੋਂ ਸੈਂਪਲ ਬੋਇਲ ਹੋ ਰਹੇ ਆ।
Okay sir.
ਜਦ ਦੀ ਹਾਂਜੀ, ਇਹ 3 ਦਿਨ ਤੋਂ ਸਾਡੇ ਨਾਲ ਸੈਂਪਲ ਬੋਇਲ ਹੋ ਰਹੇ ਆ।
ਅੱਛਾ, ਸੈਂਪਲ ਬੋਇਲ ਵੀ ਕਰ ਰਹੇ ਹੋ?
ਇਹ ਬੋਇਲਿੰਗ ਤੋਂ ਬਾਅਦ ਦੇ ਰਿਜ਼ਲਟ ਹੈ।
ਜਿਸ ਤਰ੍ਹਾਂ ਕਿ ਪਲਾਈ ਤਾਂ ਵੈਸੇ ਪਾਣੀ ਦੇ ਵਿੱਚ ਪਾਉਣ ਨਾਲ ਫੁੱਲ ਜਾਂਦੀ ਹੈ।
ਇਹ 3 ਦਿਨ ਦੇ ਸੈਂਪਲ ਬੋਇਲ ਹੋ ਰਹੇ ਆ।
ਠੀਕ ਹੈ, ਕਿਆ
3 ਦਿਨ ਦੇ ਸੈਂਪਲ, ਜਦ ਦੀ exhibition ਲੱਗੀ ਐਜ਼ it is ਉਦਾਂ ਹੀ ਹੈ।
ਐਜ਼ it is ਉਦਾਂ ਹੀ ਹੈ। ਠੀਕ ਹੈ।
ਇਹ ਵਾਲੀ, ਇਹ ਦੇਖੋ, ਇਹ ਸਾਰੀ ਹੈਗੀ ਹੈ, ਕੋਈ ਹੁਣ ਨਹੀਂ ਪਾਣੀ ਪਾਇਆ ਹੋਇਆ, 3 ਦਿਨ ਤੋਂ ਪਾਣੀ ਚੱਲ ਰਿਹਾ।
ਠੀਕ ਹੈ।
ਇਹ ਦੇਖੋ।
ਤੇ ਠੀਕ ਠੀਕ ਸਰ। ਅੱਛਾ ਸਰ, ਇਹ ਕੀ ਖਾਸ ਕੀ ਇਹਦੇ ਵਿੱਚ? ਮੈਂ ਤਾਂ ਦੇਖਿਆ ਪਲਾਈ ਤਾਂ ਬਹੁਤ ਜਲਦੀ ਪਾਣੀ ਦੇ ਵਿੱਚ ਫੁੱਲਦੀ ਹੈ।
ਦੇਖੋ, ਖਾਸ ਹੈ ਵੇ, ਸੋਨਾ ਅੱਜ ਮਾਰਕੀਟ ਵਿੱਚ 18 ਕੈਰੇਟ ਵੀ ਹੈ, 22 ਕੈਰੇਟ ਵੀ ਹੈ, 24 ਕੈਰੇਟ ਵੀ ਹੈ।
ਠੀਕ ਹੈ।
ਅਸੀਂ ਇਹਦੇ ਚ ਪਲਾਈ ਵਾਟਰਪ੍ਰੂਫ ਬਣਦੀ ਹੈ ਫਿਨੋਲ ਕੈਮੀਕਲ ਨਾਲ। ਅਸੀਂ ਫਿਨੋਲ ਦੀ ਪਿਓਰਿਟੀ ਤੇ ਸਾਰਾ ਜੋ ਵੀ ਆਪਣਾ ਪਰਚੇਸਿੰਗ ਹੈ ਫਿਨੋਲ ਦੀ, ਅਸੀਂ 100% ਫਿਨੋਲ ਯੂਜ਼ ਕਰਦੇ ਹਾਂ। ਬਾਕੀ ਕੰਪਨੀਆਂ ਪਿਓਰਿਟੀ ਘਟਾ ਦਿੰਦੀ ਹੈ, ਉਹ ਬੋਇਲਿੰਗ ਉਹ ਦਿੰਦੀ ਨਹੀਂ ਹੈ, ਉਹ ਜਲਦੀ ਖੁੱਲ ਜਾਂਦੀ ਹੈ। ਸਾਡੀ ਖਾਸ ਇਹ ਗੱਲ ਹੈ, ਅਸੀਂ ਕੰਪਰੋਮਾਈਜ਼ ਨਹੀਂ ਕਰ ਰਹੇ ਕੁਆਲਿਟੀ।
ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰ ਰਹੇ।
100% ਫਿਨੋਲ ਹੈ ਤੇ 100% ਫਿਨੋਲ ਹੈ।
ਸਰ, ਇੱਕ ਚੀਜ਼ ਲਾਸਟ ਮੈਨੂੰ ਉਧਰ ਦਿਖਾ ਦਿਓ ਪਲੀਜ਼, ਇੱਕ ਮਿੰਟ ਆਣਾ ਜਰਾ। ਤੁਹਾਨੂੰ ਦਿਖਾਣੇ ਆ ਇੱਕ ਹੋਰ ਵੀ ਮੈਨੂੰ ਕੋਈ ਸ਼ੀਟ ਨਜ਼ਰ ਆਈ ਹੈ।
ਹਾਂਜੀ, ਕੀ ਹਾਲ ਹੈ?
ਕੀ ਹੈ ਇਹ ਵੀ ਸਟੋਨ ਦੇ ਨਾਲ ਹੀ ਬਣੀ ਹੋਈ ਹੈ ਜਾਂ ਇਹ ਪਲਾਈ ਹੈ ਜਾਂ ਕੀ ਹੈ? ਜਾਣਕਾਰੀ ਲੈਣੀ ਹੈ ਸਾਡੇ ਕੋਲ।
ਬਾਕੀ ਮਾਰਨਾ
ਸਰ, ਇਹਦੇ ਬਾਰੇ ਦੱਸੋ, ਇਹ ਕੀ ਚੀਜ਼ ਹੈ? ਇਹ ਪਲਾਈ ਲੱਗ ਰਹੀ ਮੈਨੂੰ।
ਨਹੀਂ, ਇਹ ਵੀ ਆਪਣਾ ਜੋ ਚੀਜ਼ ਤੁਸੀਂ ਪਿੱਛੇ ਦੇਖੀ ਹੈ, ਇਹ ਵੀ ਸਟੋਨ ਹੈ, ਟ੍ਰੈਵਰਟੀਨ ਵਿੱਚ ਹੈ।
Stone ਇਹ ਵੀ?
ਇਹ ਪ੍ਰਿੰਟਡ ਵਿੱਚ ਹੈ।
ਇਹ ਪ੍ਰਿੰਟਡ ਵਿੱਚ
ਇਹ ਇਦਾਂ ਹੀ ਆਊਗਾ, ਜਿਵੇਂ ਇਹ ਪ੍ਰਿੰਟਡ ਵਿੱਚ ਹੈਗਾ, ਇਹ ਵੀ ਪ੍ਰਿੰਟਡ ਵਿੱਚ ਹੈ। ਇਹ ਵੀ ਪ੍ਰਿੰਟ ਇਦਾਂ ਹੀ ਆਊਗਾ। ਬਾਥਰੂਮ ਵੈਨਿਟੀਜ਼ ਵਗੈਰਾ ਹਰ ਕਿਤੇ ਇਹ ਚੀਜ਼ ਯੂਜ਼ ਹੋ ਰਹੀ ਹੈ।
ਠੀਕ ਹੈ।
ਇਹਨੂੰ ਪੇਂਟ ਕਰਾਉਣ ਦੀ ਲੋੜ ਨਹੀਂ ਹੈ।
ਤੇ ਸਰ, ਜਿਹੜੇ ਤੁਸੀਂ ਪਿਛਲੇ ਬੈਕ ਸਾਈਡ ਦਾ ਆਪਾਂ ਜਿਹੜੇ ਸਟੋਨ ਦਿਖਾਏ ਸੀ, ਠੀਕ ਹੈ? ਇਹ ਸਰ ਜੀ ਕਿੱਥੇ ਕਿੱਥੇ ਯੂਜ਼ ਹੋ ਸਕਦੇ ਨੇ?
ਤੁਹਾਡਾ ਐਲੀਵੇਸ਼ਨ ਐਕਸਟੀਰੀਅਰ ਤੇ ਯੂਜ਼ ਹੋ ਸਕਦਾ ਹੈ, ਘਰਾਂ ਦੇ ਬਾਹਰ ਫੋਇਰ ਏਰੀਆ ਹੁੰਦਾ ਹੈ, ਉਸ ਤੋਂ ਬਾਅਦ OTS area ਹੋ ਗਿਆ, ਜੇ ਅਗਰ 30 40 ਫੁੱਟ ਦੀ ਹਾਈਟ ਹੈ, ਬੈਡਰੂਮਸ ਬੈਕ ਵਾਲਸ ਤੇ, LCD ਦੀ ਬੈਕ ਤੇ।
ਮਤਲਬ ਕਿਤੇ ਵੀ, ਚਾਹੇ ਰਿਸੋਰਟ ਵਿੱਚ ਯੂਜ਼ ਕਰ ਲਓ, ਚਾਹੇ ਪੈਲਸ ਵਿੱਚ,
ਕਰ ਸਕਦੇ ਹੋ। ਤੁਹਾਡੀ ਇਨੋਵੇਸ਼ਨ ਹੈ, ਤੁਸੀਂ ਕਿੱਥੇ ਲਗਵਾਉਣਾ ਚਾਹੁੰਦੇ ਹੋ।
ਬਿਲਕੁਲ।
ਹਰ ਕਿਤੇ ਸੂਟ ਕਰੂਗਾ ਚੀਜ਼, ਤੁਹਾਨੂੰ ਪੁੱਛੋਗੇ ਕਿ ਹਾਂਜੀ, ਬਾਕੀ ਚੀਜ਼ ਕੋਈ ਲੱਗੀ ਹੈ।
ਤੇ ਸਰ, ਅਗਰ ਕਿਸੇ ਨੇ ਤੁਹਾਡੇ ਕੋਲ ਇਹ ਆਨਲਾਈਨ ਆਰਡਰ ਕਰਨਾ ਹੋਵੇ, ਤੁਹਾਡੀ ਵੈਬਸਾਈਟ ਕੀ ਹੈ ਤੇ ਤੁਹਾਡਾ ਨੰਬਰ ਕੀ ਹੈ ਤਾਂ ਕਿ ਕਸਟਮਰ ਤੁਹਾਡੇ ਕੋਲ ਪਹੁੰਚ ਸਕੇ?
ਸਾਡਾ ਜੋ ਵੀ ਹੈ ਇਨ ਹਾਊਸ ਅਸੀਂ ਵੈਬਸਾਈਟ ਦੇ ਥਰੂ ਡੀਲ ਨਹੀਂ ਕਰਦੇ, ਕਿਉਂਕਿ ਵੈਬਸਾਈਟ ਦਾ ਕੀ ਇਸ਼ੂ ਰਹਿੰਦਾ ਹੈ, ਅੱਜਕੱਲ ਜਿੰਨਾ ਚੱਲ ਰਿਹਾ ਹੈ ਸੋਸ਼ਲ ਮੀਡੀਆ ਦਾ, ਉਹ ਚੀਜ਼ ਵਾਸਤੇ ਹਰ ਕਿਸੇ ਦੇ ਮਨ 'ਚ ਡਾਊਟ ਆ ਜਾਂਦਾ ਹੈ। ਇਸ ਕਰਕੇ ਜਿੰਨਾ ਵੀ ਸਾਰਾ ਸਟਾਕ ਅਸੀਂ ਫੈਕਟਰੀ ਰੱਖਿਆ ਹੋਇਆ, ਸਾਡਾ ਨੈਟਵਰਕ ਪੈਨ ਇੰਡੀਆ ਹੈਗਾ। ਕੋਈ ਵੀ ਰੈਫਰੈਂਸ ਲੈ ਕੇ ਸਾਨੂੰ ਡਾਇਰੈਕਟ ਕੰਟੈਕਟ ਕਰ ਸਕਦਾ। ਅਸੀਂ ਬਾਈ ਟਰਾਂਸਪੋਰਟ ਅਸੀਂ ਉਹਨਾਂ ਨੂੰ ਡਿਲੀਵਰੀ ਦੇ ਸਕਦੇ ਹਾਂ।
ਕੀ ਕੰਟੈਕਟ ਨੰਬਰ ਸਰ ਆਪਣਾ?
ਕੰਟੈਕਟ ਨੰਬਰ ਹੈ ਮੇਰਾ 8255005500।
ਦੁਬਾਰਾ ਬੋਲਣਾ ਸਰ।
8255005500।
ਤੇ ਸਰ, ਤੁਸੀਂ ਕਸਟਮਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ, ਕੁਝ ਵੀ ਮਟੀਰੀਅਲ ਹੈ, ਚਾਹੇ ਮੇਰਾ ਮਟੀਰੀਅਲ ਹੈ, ਚਾਹੇ ਕਿਸੇ ਹੋਰ ਦਾ ਮਟੀਰੀਅਲ ਹੈ, ਚੂਜ਼ ਉਹ ਕਰੋ ਜਿਹਦਾ ਤੁਹਾਡੇ ਤੇ ਕੌਨਫੀਡੈਂਸ ਹੈ। ਕੋਈ ਕਹਿ ਰਿਹਾ ਸਾਡਾ ਮਟੀਰੀਅਲ ਅੱਛਾ ਹੈ, ਉਹਨਾਂ ਦਾ ਮਟੀਰੀਅਲ ਅੱਛਾ ਹੈ, ਤੁਸੀਂ ਆਪਣੀ ਲਾਈਕਿੰਗ ਉਹਨਾਂ ਨੂੰ ਦੱਸੋ, ਫਿਰ ਦੇਖੋ ਕਿ ਉਹ ਤੁਹਾਨੂੰ ਕੀ ਚੀਜ਼ ਡਿਲੀਵਰ ਕਰ ਰਹੇ ਹੈ, ਕੀ ਚੀਜ਼ ਉਹਨਾਂ ਕੋਲ ਹੈਗੀ ਹੈ। ਬਾਕੀ ਕੋਈ ਚੀਜ਼ ਲੈਣੀ ਹੈ, ਆਪਣੀ ਸਮਝਦਾਰੀ ਨਾਲ ਲਓ ਤੇ it will look good.
ਤੇ ਆਪਣੀ ਸਾਰੀ ਸ਼ਾਪ ਜਾਂ ਫੈਕਟਰੀ ਕਿੱਥੇ ਹੈ?
ਆਪਣੀ ਹੰਬੜਾ ਫੈਕਟਰੀ ਹੈ ਮੁੱਲਾਪੁਰ ਰੋਡ ਤੇ।
ਮੁੱਲਾਪੁਰ ਰੋਡ।
ਮੁੱਲਾਪੁਰ ਰੋਡ ਤੇ, ਲੁਧਿਆਣਾ।
Thank you.
Thank you ਜੀ।
ਨਹੀਂ, ਮੈਂ ਪਿੱਛੋਂ ਨਹੀਂ ਆਣਾ। ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਹੈ, ਜਿਹੜੇ ਸਾਡੇ ਨਾਲ ਓਨਰ ਮੌਜੂਦ ਸੀਗੇ, ਤੁਸੀਂ ਗੱਲਬਾਤ ਸੁਣ ਲਈ ਸਾਰੀ ਹੈ। ਇਹਨਾਂ ਕੋਲ ਸਟੋਨ ਜਿਹੜੇ ਕਿ ਮੌਜੂਦ ਨੇ ਤੇ ਕਾਫੀ ਯਾਨੀ ਕਿ ਇਹ ਚੀਜ਼ਾਂ ਜਿਹੜੀ ਕਿ ਕਿਤੇ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਚਾਹੇ ਪੈਲਸ ਵਿੱਚ, ਚਾਹੇ ਘਰ ਦੇ ਵਿੱਚ, ਚਾਹੇ ਕਿਸੇ ਰਿਸੋਰਟ ਦੇ ਵਿੱਚ, ਔਰ ਕਾਫੀ ਵਧੀਆ ਕੁਆਲਿਟੀ ਹੈ। 15 ਤੋਂ 20 ਸਾਲ ਦੀ ਗਾਰੰਟੀ ਹੈ। ਅਗਰ ਉਸ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤੇ ਉਸ ਨੂੰ ਰਿਪਲੇਸ ਵੀ ਕਰਕੇ ਦੇਣਗੇ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਵੇਖਦੇ ਰਹੋ SARANA NEWS।